ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੇਸ਼ ਨਿਵਾਸੀਆਂ ਨੂੰ PUNJABI VIRSA TV ਵੇਖਣ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾਂਗਾ ਤੇ ਨਵੇਂ ਸਾਲ ਦੀਆਂ ਦੋ ਹਜ਼ਾਰ ਪੱਚੀ ਦੀਆਂ ਮੁਬਾਰਕਾਂ ਵੀ ਦਿੰਦਾਗਾ। ਬੇਸ਼ੱਕ ਸਾਡੇ ਦੇ ਸਿੱਖ ਕੌਮ ਦੇ ਨਾਲ ਬੜਾ ਕੁਝ ਵਾਪਰਿਆਗਾ। ਇੱਕ ਜਨਵਰੀ ਉੱਨੀ ਸੌ ਤਰਾਨਵੇਂ ਦੇ ਵਿੱਚ ਸ੍ਰੀ ਅਕਾਲ ਤਖਤ ਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਕਿਸ ਤਰ੍ਹਾਂ ਇਹਨਾਂ ਦੁਸ਼ਟਾਂ ਨੇ ਸ਼ਹੀਦ ਕੀਤਾ, ਸਾਰਿਆਂ ਨੂੰ ਪਤਾ ਗਾ। ਦੁੱਖੜੇ ਬੜੇ ਨੇ, ਚਲੋ ਅਸੀਂ ਫਿਰ ਵੀ ਸਿੱਖ ਕੌਮ ਜਰਦੀ ਆਈ ਹੈ ਤੇ ਜਰਦੇ ਰਹਾਂਗੇ। ਗੱਲ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲਗਭਗ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਕੀ ਕਸੂਰ ਸੀ ਤੇ ਕੀ ਸਰਕਾਰਾਂ ਵੱਲੋਂ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾ ਰਿਹਾ। ਦੋ ਸਾਲ ਹੋ ਗਏ। ਤੇ ਹੁਣ ਆਪਾਂ ਜਿਹੜੀ ਗੱਲ ਇੱਕ ਹੋਰ ਕਰਨੀ ਹੈ ਤੁਹਾਡੇ ਨਾਲ, ਜ਼ਰੂਰੀ ਸੁਣਨੀ ਹੈ ਉਹ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਸੰਗਤ ਨੂੰ ਅਪੀਲ ਵੀ ਕਰਦਾਂਗਾ ਕਿ ਆਉਣ ਵਾਲੀ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਮੁਕਤਸਰ ਮਾਘੀ ਦੇ ਮੇਲੇ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਪਾਰਟੀ ਵੱਲੋਂ ਨੁਮਾਇੰਦਿਆਂ ਵੱਲੋਂ ਭਾਈ ਸਰਬਜੀਤ ਸਿੰਘ ਖਾਲਸਾ ਐਮਪੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਪੇ ਤੇ ਹੋਰ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਨਵਾਂ ਖੇਤਰੀ ਪਾਰਟੀ ਦਾ ਆਗਾਜ਼ ਕੀਤਾ ਜਾ ਰਿਹਾ ਹੈਗਾ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਮੁਕਤਸਰ ਸਾਹਿਬ ਦੀ ਧਰਤੀ ਉੱਤੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੁਕਤਸਰ ਦਾ ਇਤਿਹਾਸ, ਜਿੱਥੇ ਕਿ ਚਾਲੀ ਮੁਕਤਿਆਂ ਨੇ ਆਪਣੀ ਸ਼ਹੀਦੀ ਪਾਈ, ਬੇਦਾਵਾ ਜਿਹੜਾ ਲਿਖਿਆ ਸੀ ਉੱਥੇ ਪਾੜਿਆ ਗਿਆ, ਤੇ ਉਸ ਨੂੰ ਲੈ ਕੇ ਜਿਹੜਾ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਨਵੀਂ ਪਾਰਟੀ ਬਣਾਉਣ ਜਾ ਰਹੇ ਆ, ਖੇਤਰੀ ਪਾਰਟੀ, ਸਿਆਸੀ ਪਾਰਟੀ ਹੋਵੇਗੀ ਜਿਹੜੀ ਕਿ ਕੌਮ ਦੇ ਵਿੱਚ ਇੱਕ ਨਵਾਂ ਰੂਹ ਪੈਦਾ ਕਰੇਗੀ, ਨਵਾਂ ਜੋਸ਼ ਭਰੇਗੀ। ਇਹ ਸੂਚਨਾ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੇ ਨਾਲ ਦੇ ਸਿੰਘਾਂ ਸਾਥੀਆਂ ਨੇ ਦੱਸਿਆ ਕਿ ਕੌਮ ਨੂੰ ਇੱਕ ਸੁਨੇਹਾ ਦਿਓ, ਸਿੱਖ ਕੌਮ ਆਉਣ ਵਾਲੇ ਚੌਵੀ ਜਨਵਰੀ ਨੂੰ ਹੁੰਮ ਹੁਮਾ ਕੇ ਜਿਹੜਾ ਕਿ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੇ ਅਤੇ ਉੱਥੋਂ ਐਲਾਨ ਹੋਵੇਗਾ ਵੱਖਰਾ ਕਿ ਇੱਕ ਪਾਰਟੀ ਜਿਹੜੀ ਆ, ਕਿੰਨੇ ਟਾਈਮ ਦਾ ਰੇੜਕਾ ਚੱਲਦਾ ਆ ਰਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਨਵੀਂ ਪਾਰਟੀ ਬਣਾਉਣਗੇ, ਪਰ ਉਹ ਰੇੜਕਾ ਹੁਣ ਖਤਮ ਹੋ ਰਿਹਾ ਹੈਗਾ। ਇੱਕ ਨਵੀਂ ਪਾਰਟੀ ਦਾ ਆਗਾਜ਼ ਹੋ ਰਿਹਾ ਹੈਗਾ, ਨਵੀਂ ਖੇਤਰੀ ਪਾਰਟੀ ਬਣਨ ਜਾ ਰਹੀ ਆ। ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਮੁਕਤਸਰ ਦੀ ਧਰਤੀ ਤੇ ਐਲਾਨ ਹੋਵੇਗਾ। ਤੇ ਸਿੱਖ ਸੰਗਤ ਨੂੰ ਬੇਨਤੀ ਹੈ, ਜਿਹੜੇ ਜਾ ਸਕਦੇ ਨੇ ਤੇ ਉੱਥੇ ਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਸੰਗਤਾਂ ਦਾ ਜਿਹੜਾ ਸਹਿਯੋਗ ਜ਼ਰੂਰ ਕਰੋ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿੰਨਾ ਕਿੰਨਾ ਸਰਕਾਰਾਂ ਨੇ ਸਾਨੂੰ ਲੁੱਟਿਆ ਤੇ ਕੁੱਟਿਆ ਗਾ, ਕਿੰਨਾ ਨੇ ਸਾਡੇ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ, ਕਿੰਨੇ ਸਾਨੂੰ ਕੁੱਟ-ਕੁੱਟ ਕੇ ਜੇਲ੍ਹਾਂ ਦੇ ਵਿੱਚ ਬੰਦੀ ਬਣਾਇਆ ਹੋਇਆਗਾ। ਬੱਤੀ ਬੱਤੀ ਤੀਹ ਤੀਹ ਸਾਲਾਂ ਤੋਂ ਸਾਡੇ ਸਿੰਘ ਨੇ ਜਿਹੜੇ ਉਹ ਸਰਕਾਰਾਂ ਨੇ ਅੰਦਰ ਕੀਤੇ ਹੋਏ ਨੇ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦੀ ਇਸ ਪਾਰਟੀ ਨੂੰ ਭਰਵਾਂ ਹੰਗਾਰਾ ਮਿਲਦਾਗਾ ਤਾਂ ਉਹ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਅੰਦਰ ਸਿੰਘ ਬੈਠੇ ਨੇ, ਉਹ ਵੀ ਜਲਦੀ ਰਿਹਾ ਹੋ ਜਾਣਗੇ, ਕਿਉਂਕਿ ਇੱਕ ਟੀਚਾ ਲੈ ਕੇ ਚੱਲੇ ਨੇ। ਬੇਸ਼ੱਕ ਰਾਜਨੀਤਿਕ ਪਾਰਟੀ ਜ਼ਰੂਰ ਹੋਵੇਗੀ, ਪਰ ਮੁੱਦੇ ਨੇ ਜਿਹੜੇ ਉਹ ਧਾਰਮਿਕ ਜ਼ਰੂਰ ਹੋਣਗੇ ਸਭ ਤੋਂ ਪਹਿਲ ਦੇ ਆਧਾਰ ਤੇ। ਸਾਨੂੰ ਚੁਰਾਸੀ ਦਾ ਇਨਸਾਫ ਤਾਂ ਕੀ ਮਿਲਣਾ ਸੀ, ਸਾਨੂੰ ਤਾਂ ਪੰਦਰਾਂ ਸਾਲ ਬੀਤੇ ਪਹਿਲਾਂ ਬਰਗਾੜੀ ਦਾ ਇਨਸਾਫ ਨਹੀਂ ਮਿਲਿਆ ਹਾਲੇ ਤੱਕ। ਦੋਸ਼ੀ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਜਿਹੜੇ ਖੁੱਲ੍ਹੇ ਆਮ ਫਿਰਦੇ ਨੇ ਅਜੇ। ਤੇ ਹੁਣ ਤਾਂ ਜਿਹੜਾ ਪ੍ਰਦੀਪ ਕਲੇਰ ਆ ਸਾਰਾ ਕੁਝ ਮੰਨ ਚੁੱਕਿਆ ਗਾ ਕਿ ਜਿੰਨੀ ਬੇਅਦਬੀ ਕੀਤੀ ਆ ਉਹ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਤੇ ਹਨੀਪ੍ਰੀਤ ਦੇ ਕਹਿਣ ਤੇ ਕੀਤੀ ਗਈ ਆ, ਤੇ ਚਾਲੀ ਮੈਂਬਰੀ ਉੱਥੇ ਜਿਹੜੀ ਕਮੇਟੀ ਆ ਉਹਨੂੰ ਹਦਾਇਤ ਕੀਤੀ ਸੀ ਕਿ ਤੁਸੀਂ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਉੱਥੋਂ ਦੀ ਜਿਹੜਾ ਸਰੂਪ ਆ ਚੋਰੀ ਕਰੋ ਤੇ ਗਲੀਆਂ ਦੇ ਵਿੱਚ ਇਹਨਾਂ ਦੇ ਅੰਗ ਖਿਲਾਰੋ। ਤੇ ਕਹਿੰਦੇ ਕਿ ਸਾਡੇ ਗੁਰੂ ਦਾ ਨਿਰਾਦਰ ਕਰ ਰਹੇ ਨੇ, ਜਾਣੀ ਕਿ ਸੌਦਾ ਸਾਧ ਦਾ, ਪਾਪੀ ਦਾ, ਬਲਾਤਕਾਰੀ ਦਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਬਥੇਰਾ ਸਰਕਾਰਾਂ ਨੇ ਕਿਰਦਾਰਕੁਸ਼ੀ ਕੀਤੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੀ ਜ਼ੋਰ ਲਾ ਛੱਡਿਆ। ਅਜੇ ਵੀ ਇੱਕ ਪਾਸੇ ਜੇਲ੍ਹ ਦੇ ਵਿੱਚ ਬੰਦ ਆ, ਐਨ ਐਸ ਏ ਲੱਗਿਆ ਹੋਇਆਗਾ, ਦੂਸਰੇ ਪਾਸੇ ਨੌਜਵਾਨ ਪੰਜਾਬ ਦੇ ਵਿੱਚ ਸ਼ਹੀਦ ਹੋ ਰਹੇ ਨੇ, ਨੌਜਵਾਨਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਨੇ ਤੇ ਸਾਰਿਆਂ ਦਾ ਵਾਕਿਆ ਕੀ ਕੀਤਾਗਾ ਭਾਈ ਅੰਮ੍ਰਿਤਪਾਲ ਤੇ ਪਾਇਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਕਰਾ ਰਿਹਾ ਜੇਲ੍ਹ ਦੇ ਵਿੱਚੋਂ। ਇਹ ਸਰਕਾਰਾਂ ਦੀ ਮਨਸਾ ਦੇਖੋ, ਇਹ ਡੀਪ ਸਟੇਟ ਆ ਜਿਹੜੀ, ਇਹ ਸੈਂਟਰ ਸਰਕਾਰ ਦੀਆਂ ਏਜੰਸੀਆਂ ਨੇ ਜਿਹੜੀਆਂ ਸਿੱਖਾਂ ਨੂੰ ਇਸ ਕਰਕੇ ਬਦਨਾਮ ਕਰਦੀਆਂ ਨੇ ਕਿ ਕਦੇ ਸਿੱਖ ਰਾਜ ਨਾ ਕਰ ਲੈਣ ਇੱਥੇ ਆ ਕੇ।
ਸਿੱਖ ਅੱਗੇ ਨਾ ਆ ਜਾਣ। ਜਿਸ ਤਰ੍ਹਾਂ ਐਮਪੀ ਬਣ ਗਏ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ, ਉਸ ਦਿਨ ਤੋਂ ਲੈ ਕੇ ਏਜੰਸੀਆਂ ਅਲਰਟ ਨੇ। ਪੰਜਾਬ ਦੇ ਵਿੱਚ ਬੜਾ ਕੁਝ ਹੋ ਰਿਹਾਗਾ, ਬੰਬ ਧਮਾਕਿਆਂ ਦਾ ਜ਼ੋਰ ਵੀ ਆ ਤੇ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਨੇ, ਉਹਨਾਂ ਦੇ ਐਨਕਾਊਂਟਰ ਕੀਤੇ ਜਾ ਰਹੇ ਨੇ ਫਰਜ਼ੀ। ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਉੱਨੀ ਸੌ ਨੱਬੇ, ਬਾਨਵੇਂ ਤੇ ਤਰਾਨਵੇਂ ਦਹਾਕੇ ਦੇ ਵਿੱਚ ਇਸ ਤਰ੍ਹਾਂ ਹੁੰਦਾ ਆ ਰਿਹਾ। ਇੱਕ ਗੱਲ ਇੱਥੇ ਮੈਂ ਹੋਰ ਕਰ ਦੇਵਾਂ, ਇੱਕ ਬੜੀ ਹੁਣ ਚਰਚਾ ਚੱਲੀ ਆ ਕਿ ਪਾਕਿਸਤਾਨ ਦੇ ਵਿੱਚ ਇੱਕ ਜੈਸਨਾ ਸੈਦ, ਨਾਮ ਮੈਂ ਭੁੱਲਿਆ ਹੋਵਾਂ, ਜੱਟ ਦੇ ਨਾਮ ਤੇ ਜਿਹੜਾ ਮਸ਼ਹੂਰ ਹੋਇਆਗਾ। ਬੇਸ਼ੱਕ ਉਹ ਨਸ਼ਾ ਤਸਕਰੀ ਦਾ ਕੰਮ ਕਰਦਾ ਸੀ, ਖਬਰਾਂ ਕਿੰਨਾ ਕਿ ਮਾਵਾਂ ਦੇ ਪੁੱਤ ਉਜਾੜੇ ਹੋਣਗੇ, ਪਰ ਇੱਕ ਉਹਦੀ ਬਹਾਦਰੀ ਨੂੰ ਸਲਾਮ ਇਸ ਤਰ੍ਹਾਂ ਕਰਦੇ ਆ ਕਿ ਉਹਨੇ ਇੱਕ ਲਲਕਾਰ ਕੇ ਕਿਹਾ ਕਿ ਆ ਜਾਓ ਪੁਲਿਸ ਵਾਲਿਆਂ ਨੂੰ ਕਿ ਮੈਂ ਭੱਜਾਂਗੇ ਭੱਜਾਂਗਾ ਨਹੀਂ, ਜੱਟ ਦਾ ਮੈਂ ਪੁੱਤ ਹਾਂ। ਬੇਸ਼ੱਕ ਉਹ ਜੱਟ ਸ਼ਬਦ ਵਰਤਿਆ ਜਾਂ ਕਿਵੇਂ ਵਰਤਿਆ, ਹੁਣ ਕਈਆਂ ਨੇ ਰੌਲਾ ਪਾ ਲਿਆ ਕਿ ਜੱਟਾਂ ਦੇ ਆਧਾਰ ਤੇ ਉਹਨੂੰ ਜੱਟ ਕਹਿ ਦਿੱਤਾ। ਬੇਫਾਲਤੂ ਮੁੱਦੇ ਨੇ ਇਹ, ਬੇਫਾਲਤੂ ਗੱਲਾਂ ਨੇ ਜਿਹੜੀਆਂ ਤੁਸੀਂ ਕਰ ਰਹੇ ਹੋ। ਪਰ ਉਹਨੇ ਸਤਾਰਾਂ ਘੰਟੇ ਕਹਿੰਦੇ ਪੁਲਿਸ ਦੇ ਨਾਲ ਡਟ ਕੇ ਮੁਕਾਬਲਾ ਕੀਤਾ। ਚਾਚਾ ਭਤੀਜਾ ਤੇ ਦੋ ਜਣੇ ਹੋਰ ਸੀ, ਚਾਰ ਜਣਿਆਂ ਨੇ ਉੱਥੇ ਆਪਣੀ ਜਿਹੜੀ ਆ ਸ਼ਹਾਦਤ ਦਿੱਤੀ ਆ। ਪੁਲਿਸ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਛੱਤੀ ਘੰਟੇ ਕਹਿੰਦੇ ਰੁਕ ਰੁਕ ਕੇ ਫਾਇਰਿੰਗ ਹੁੰਦੀ ਰਹੀ। ਜਦੋਂ ਸਾਰਾ ਪੁਲਿਸ ਨੂੰ ਐ ਹੋ ਗਿਆ ਕਿ ਹੁਣ ਤਾਂ ਬੜਾ ਮੁਸ਼ਕਲ ਹੋ ਗਿਆ, ਤੇ ਉਹਨਾਂ ਨੇ ਹੈਲੀਕਾਪਟਰ ਮੰਗਾਏ ਤੇ ਤਾਹਾਂ ਤੋਂ ਗੋਲੀਬਾਰੀ ਕੀਤੀ ਤੇ ਤਾਂ ਜਾ ਕੇ ਉਹਨਾਂ ਨੂੰ ਮਾਰਿਆ ਗਿਆ। ਇੱਕ ਇਹਦੇ ਵਿੱਚ ਹੋਰ ਵੱਡੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ, ਕਹਿੰਦੇ ਉਸ ਜੈਸਲ ਜੱਟ ਨੇ ਦੇ ਹੱਥ ਦੇ ਵਿੱਚ ਉਹਦੇ ਕੋਲੇ ਗ੍ਰਨੇਡ ਸੀ। ਜਦੋਂ ਪੁਲਿਸ ਵਾਲਿਆਂ ਤੇ ਸਿੱਟਣ ਲੱਗਿਆ, ਕਹਿੰਦੇ ਉਹ ਗ੍ਰਨੇਡ ਉਹਦੇ ਹੱਥ ਵਿੱਚ ਫਟ ਗਿਆ ਤੇ ਹੋ ਸਕਦਾ ਕਿ ਉਸ ਕਰਕੇ ਉਹਦੀ ਉਹਦੇ ਨਾਲ ਹੀ ਮੌਤ ਹੋ ਗਈ ਹੋਵੇ। ਪਰ ਜੇਕਰ ਗ੍ਰਨੇਡ ਉਹ ਪੁਲਿਸ ਵਾਲਿਆਂ ਵੱਲ ਜਾਂਦਾ ਤਾਂ ਤਬਾਹੀ ਮੱਚ ਜਾਣੀ ਸੀ, ਤਾਂ ਨੁਕਸਾਨ ਜ਼ਿਆਦਾ ਹੋਣਾ ਸੀ। ਇਸੇ ਕਰਕੇ ਪੰਜਾਬ ਦੀ ਧਰਤੀ ਦੇ ਉੱਤੇ ਅਟੌਲ ਦੇ ਵਿੱਚ ਮੁਕਾਬਲਾ ਹੋਇਆ ਬਾਬਾ ਮਾਨੋ ਚਹਿਲ ਦਾ, ਗੁਰਬਚਨ ਸਿੰਘ ਮਾਨੋ ਚਾਹਲ ਦਾ ਖਾੜਕੂ ਹੋਇਆ। ਪੰਜਾਬ ਦੀ ਧਰਤੀ ਉੱਤੇ ਬਹੁਤ ਵੱਡਾ ਨਿਧੜਕ ਯੋਧਾ ਹੋਇਆ ਪੈਦਾ। ਬਹੱਤਰ ਘੰਟੇ ਲੜਾਈ ਲੜਦਾ ਰਿਹਾ, ਬਹੱਤਰ ਘੰਟੇ ਇਕੱਲਾ, ਬਹੱਤਰ ਘੰਟੇ ਪੁਲਿਸ ਨੂੰ ਨੇੜੇ ਨਹੀਂ ਆਉਣ ਦਿੱਤਾ। ਛੱਤੀ ਘੰਟੇ ਮੁਕਾਬਲੇ ਹੁੰਦੇ ਰਹੇ, ਅੜਤਾਲੀ ਘੰਟੇ ਮੁਕਾਬਲੇ ਹੁੰਦੇ ਰਹੇ, ਚੌਂਤੀ ਘੰਟੇ ਮੁਕਾਬਲੇ ਹੁੰਦੇ ਰਹੇ। ਆ ਮੌਜੇ ਜਿਹੜਾ ਮੁਕਾਬਲਾ ਹੋਇਆ ਸੀ ਬਲਵਿੰਦਰ ਸਿੰਘ ਬੁਲਟ ਦੇ ਨਾਲ, ਤੇ ਪੁਲਿਸ ਦੀਆਂ ਜਿਹੜੀਆਂ ਸੀ ਆਰ ਪੀ ਗਡੋਡੂ ਜਿਹੜੇ ਮਰੀਆਂ ਭੇਡਾਂ ਖਾਣੇ ਜੇ ਉਹਨਾਂ ਦੀਆਂ ਭਰ ਭਰ ਕੇ ਕੈਂਟਰ ਤੋਰੇ ਸੀ ਉਸ ਨੌਜਵਾਨ ਨੇ, ਉਸ ਖਾੜਕੂ ਸਿੰਘ ਨੇ, ਬਲਵਿੰਦਰ ਸਿੰਘ ਬੁਲਟ ਤਲਵੰਡੀ ਅਕਲੀਆ, ਸੁਣਿਆ ਹੋ ਤੁਸੀਂ ਨਾਮ ਆ। ਉਹਨਾਂ ਤੋਂ ਤਾਂ ਇੱਕ ਪੁਲਿਸ ਮੁਲਾਜ਼ਮ ਨਹੀਂ ਜਿਹੜਾ ਬੱਸ ਦੇ ਵਿੱਚ ਆਇਆ। ਇੱਥੇ ਕਹਿੰਦੇ ਕਿ ਉਸ ਸਮੇਂ ਉੱਨੀ ਸੌ ਬਾਨਵੇਂ ਦੇ ਦਹਾਕੇ ਦੇ ਵਿੱਚ ਟਰੱਕ ਭਰ ਭਰ ਤੋਰ ਕੇ ਤੋਰੇ ਸੀ ਸੀਆਰਪੀ ਦੇ। ਬਾਬਾ ਗੁਰਬਚਨ ਸਿੰਘ ਮਾਨੋਚਾਹਲ ਨੇ ਬਹੱਤਰ ਘੰਟੇ ਮੁਕਾਬਲਾ ਕੀਤਾ, ਲੋਥਾਂ ਦੀਆਂ ਢੇਰੀਆਂ ਲਾ ਦਿੱਤੀਆਂ। ਬੜੇ ਬੜੇ ਖਾੜਕੂ ਸਿੰਘ ਹੋਏ ਨੇ। ਸਾਡੇ ਨੌਜਵਾਨਾਂ ਨੂੰ ਹਿਸਟਰੀ ਕਿਉਂ ਨਹੀਂ ਪਤਾ ਲੱਗਦੀ, ਇਤਿਹਾਸ ਨਹੀਂ ਪੜ੍ਹਦੇ? ਇੱਕ ਗੀਤ ਦੇ ਵਿੱਚ ਜ਼ਿਕਰ ਆਇਆਗਾ, ਸਿੱਧੂ ਮੂਸੇਵਾਲੇ ਨੇ ਕੀਤਾ ਭਾਈ ਬਲਵਿੰਦਰ ਸਿੰਘ ਜਟਾਣੇ ਦਾ, ਕਿ ਜਿਹੜੀ ਉਹ ਨਹਿਰ ਰੋਕੀ ਗਈ ਹੈ ਚਰਨਜੀਤ ਸਿੰਘ ਚੰਨੀ ਚੰਨਾ ਤੇ ਨਾਲ ਦੇ ਉਹਦੇ ਸਾਥੀਆਂ ਨੇ, ਐਸ ਵਾਈ ਐਲ ਨਹਿਰ ਜਿਹੜੀ ਕੱਢਦੇ ਸੀ, ਪੰਜਾਬ ਤੋਂ ਲੈ ਕੇ ਜਾਂਦੇ ਸੀ ਹਰਿਆਣੇ ਵੱਲ, ਤੇ ਉਹਨਾਂ ਨੇ ਉੱਥੇ ਜਿਹੜਾ ਟੱਕ ਰੁਕਾ ਦਿੱਤਾ ਤੇ ਉਹਨਾਂ ਦਾ ਜਿਹੜਾ ਕਿਹਾ ਸ਼ਬਦ ਸਿੱਧੂ ਮੂਸੇਵਾਲੇ ਦਾ, ਤਾਂ ਜਾ ਕੇ ਸ਼੍ਰੋਮਣੀ ਕਮੇਟੀ ਨੂੰ ਤੀਹ ਬੱਤੀ ਸਾਲਾਂ ਬਾਅਦ ਜਾ ਕੇ ਉਸ ਸੂਰਮੇ ਦੀ ਅਜਾਇਬ ਘਰ ਦੇ ਵਿੱਚ ਤਸਵੀਰ ਲਾਉਣੀ ਪਈ। ਸਾਡੀ ਸ਼੍ਰੋਮਣੀ ਕਮੇਟੀ ਅੱਜ ਸੁੱਤੀ ਪਈ ਆ। ਇੱਥੇ ਸਾਡੇ ਐਡੇ ਵੱਡੇ ਨਾਮੀ ਜਿਹੜੇ ਨੇ ਖਾੜਕੂ ਸਿੰਘ ਹੋਏ ਨੇ। ਖਾੜਕੂ ਦਾ ਮਤਲਬ ਆ, ਹੁਣ ਕਈਆਂ ਨੂੰ ਮਤਲਬ ਨਹੀਂ ਪਤਾ ਹੋਣਾ ਖਾੜਕੂ ਦਾ। ਖਾੜਕੂ ਕੋਈ ਏਕਾ ਸੰਤਾਲੀ ਚੱਕਣ ਵਾਲੇ ਨੂੰ ਨਹੀਂ ਕਹਿੰਦੇ, ਖਾੜਕੂ ਕੋਈ ਮੁਕਾਬਲਾ ਕਰਨ ਵਾਲੇ ਨੂੰ ਨਹੀਂ ਕਹਿੰਦੇ। ਖਾੜਕੂ ਮਤਲਬ ਹੁੰਦਾ ਅਣਖ ਦੇ ਨਾਲ ਜਿਉਣਾ, ਮੂੰਹ ਤੇ ਗੱਲ ਕਹਿ ਦੇਣੀ, ਆਪਣੇ ਅਕੀਦੇ ਤੇ ਪਿੱਛੇ ਨਾ ਹਟਣਾ, ਜਿਹੜੀ ਸਰਕਾਰਾਂ ਦੇ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨੀ ਤੇ ਉਹਨੂੰ ਖਾੜਕੂ ਕਿਹਾ ਜਾਂਦਾ। ਇਹ ਨਹੀਂ ਕਿ ਏਕਾ ਸੰਤਾਲੀ ਜਿਹਨੇ ਚੱਕੀ ਆ ਵੀ ਉਹ ਖਾੜਕੂ ਆ। ਖਾੜਕੂ ਕਦੇ ਕਿਸੇ ਦੀਆਂ ਧੀਆਂ ਭੈਣਾਂ ਦੀ ਬੇਪਤੀ ਨਹੀਂ ਕਰਦਾ। ਖਾੜਕੂ ਬੰਦਾ ਜੋ ਹੁੰਦਾਗਾ ਉਹ ਅਣਖ ਦੇ ਨਾਲ ਜਿਉਂਦਾ ਜਿੰਨਾ ਚਿਰ ਜਿਉਂਦਾਗਾ, ਕਿਸੇ ਦੀ ਈਣ ਨਹੀਂ ਮੰਨਦਾ। ਬੇਸ਼ੱਕ ਪੁਲਿਸ ਚਾਹੇ ਕੋਈ ਵੀ ਜਿੰਨੇ ਮਰਜ਼ੀ ਉਹਨੂੰ ਕੇਸ ਪਾਵੇ, ਤਸੀਹੇ ਦੇਵੇ, ਉਹ ਅਟਲ ਰਹਿੰਦਾਗਾ, ਗੁਰੂ ਤੇ ਵਿਸ਼ਵਾਸ ਹੁੰਦਾਗਾ ਉਹਦਾ। ਉਹਦਾ ਨਾਮ ਆ ਖਾੜਕੂ, ਉਹਨੂੰ ਖਾੜਕੂ ਕਿਹਾ ਜਾਂਦਾਗਾ। ਤੇ ਸਾਡੇ ਲੋਕਾਂ ਨੇ ਸੋਚਿਆ ਹੋਇਆ ਕਿ ਖਾੜਕੂ ਉਹ ਖਾੜਕੂ ਨੇ ਜਿਨ੍ਹਾਂ ਦੇ ਹੱਥ ਵਿੱਚ ਏਕਾ ਸੰਤਾਲੀ ਹੋਵੇ ਜਾਂ ਕੁਝ ਹੋਰ ਹਥਿਆਰ ਹੋਣ। ਨਹੀਂ, ਠੀਕ ਹੈ ਕਿ ਉਹ ਮੌਕੇ ਦੇ ਤੌਰ ਦੇ ਨਾਲ ਜਦੋਂ ਪੁਲਿਸ ਟਾਰਚਰ ਕਰਦੀ ਆ, ਜਦੋਂ ਬਾਰ-ਬਾਰ ਪੁਲਿਸ ਤੰਗ ਪਰੇਸ਼ਾਨ ਕਰਦੀ ਆ, ਫਿਰ ਕਈ ਵਾਰੀ ਨੌਜਵਾਨਾਂ ਨੂੰ ਅੱਕੇ ਨੂੰ ਹਥਿਆਰ ਚੱਕਣੇ ਪੈ ਪੈ ਜਾਂਦੇ ਆ।
ਤੇ ਉਹ ਉੱਨੀ ਸੌ ਨੱਬੇ ਬਾਨਵੇਂ ਦਹਾਕੇ ਵਿੱਚ ਚੱਕਣੇ ਪਏ। ਕਿਉਂ ਸਰਕਾਰ ਤੋਂ ਬਾਗੀ ਹੋਏ? ਜਦੋਂ ਸਾਡੀ ਧਰਤੀ ਦੇ ਉੱਤੇ, ਪੰਜਾਬ ਦੀ ਧਰਤੀ ਉੱਤੇ ਮੁੱਖ ਮੰਤਰੀ ਬੇਅੰਤੇ ਨੇ ਝੂਠੇ ਪੁਲਿਸ ਮੁਕਾਬਲੇ ਬਣਾਉਣੇ ਸ਼ੁਰੂ ਕਰ ਦਿੱਤੇ, ਤਾਂ ਅੱਕੇ ਨੌਜਵਾਨ ਫਿਰ ਘਰਾਂ ਛੱਡ ਕੇ ਭੱਜ ਗਏ। ਤਾਂ ਉਹਨਾਂ ਨੇ ਫਿਰ ਆਪਣਾ ਜਿਹੜਾ ਕਿ ਸੰਤਾਲੀ ਦੇ ਹੱਥ ਨੂੰ ਜਿਹੜਾ ਹੱਥ ਪਾਇਆ, ਸੰਤਾਲੀ ਦੇ ਮੁੱਠੇ ਨੂੰ। ਗੱਲ ਕਰਦੇ ਸੀ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੀ, ਤੇ ਅੱਜ ਸਰਕਾਰਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਟਾਰਗੇਟ ਕਰ ਰਹੀਆਂ ਨੇ, ਕਿਰਦਾਰ ਕੁਸ਼ੀ ਕਰ ਰਹੀਆਂ ਨੇ। ਕਦੇ ਉਹਦੀ ਭਾਈ ਦੀ ਕਰਦੇ ਆ ਕਿਰਦਾਰ ਕੁਸ਼ੀ ਵੀ ਚਿੱਟਾ ਫੜਿਆ ਗਿਆ ਜੀ, ਫਲਾਨਾ ਫੜਿਆ ਗਿਆ, ਧਮਕਾ ਫੜਿਆ ਗਿਆ। ਕਦੇ ਸਿੱਖਾਂ ਦੇ ਹੱਥਾਂ ਤੋਂ ਹੀ ਸਿੱਖਾਂ ਦੇ ਮੂੰਹਾਂ ਤੋਂ ਬੁਲਾ ਬੁਲਾ ਕੇ ਕਹਿ ਰਹੇ ਨੇ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਾੜਾ ਬੋਲੋ, ਮਾੜਾ ਕਹੋ। ਹੋ ਸਕਦਾ ਕਿ ਇਹਨਾਂ ਨੂੰ ਕੀ ਲਾਲਚ ਦਿੱਤਾ ਇਹ ਪਰਮਾਤਮਾ ਜਾਣਦਾ, ਜਾਂ ਇਹਨਾਂ ਦੀ ਬੁੱਧੀ ਭ੍ਰਿਸ਼ਟ ਹੋ ਗਈ ਇਹ ਵੀ ਪਰਮਾਤਮਾ ਜਾਣਦਾ। ਏਜੰਸੀਆਂ ਬੰਦੇ ਵੱਡੇ ਵੱਡਿਆਂ ਨੂੰ ਖਰੀਦ ਲੈਂਦੀਆਂ ਨੇ, ਏਜੰਸੀਆਂ ਵੱਡੇ ਵੱਡੇ ਕਹਿੰਦੇ ਕਹਾਉਂਦੇ ਬੰਦਿਆਂ ਨੂੰ ਨੱਪ ਲੈਂਦੀਆਂ ਨੇ। ਤੇ ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਕੂੜ ਪ੍ਰਚਾਰ ਹੋ ਰਿਹਾ ਉਹ ਸਾਰਾ ਗਲਤ ਆ। ਤੇ ਬਾਕੀ ਤੁਸੀਂ ਜਦੋਂ ਚੌਦਾਂ ਜਨਵਰੀ ਨੂੰ ਜਾਓਗੇ ਉੱਥੇ ਮੁਕਤਸਰ ਦੀ ਧਰਤੀ ਦੇ ਉੱਤੇ, ਉੱਥੇ ਜਾ ਕੇ ਜੋ ਕੁਛ ਸਪੀਚਾਂ ਹੋਣਗੀਆਂ, ਉੱਥੋਂ ਲੈਕਚਰ ਹੋਣਗੇ, ਆਗਾਜ਼ ਹੋਊਗਾ ਨਵੀਂ ਪਾਰਟੀ ਦਾ। ਖੇਤਰੀ ਪਾਰਟੀ ਬਣਾਉਣ ਜਾ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਜਸਵੀਰ ਸਿੰਘ ਰੋਡੇ ਅਤੇ ਹੋਰ ਵੀ ਜਿਹੜੇ ਬੜੇ ਸਿੱਖ ਵਿਦਵਾਨ ਨੇ, ਜਿਨ੍ਹਾਂ ਦਾ ਮੈਂ ਨਾਮ ਵਿਸਰ ਚੁੱਕਿਆ ਗਾ, ਕਿ ਬੜੇ ਜਿਹੜੇ ਸਿੱਖ ਕੌਮ ਦੇ ਸੁਹਿਰਦ ਬੰਦੇ ਨੇ, ਉਹ ਇੱਕ ਨਵੀਂ ਪਾਰਟੀ ਦਾ ਆਗਾਜ਼ ਕਰਨ ਜਾ ਰਹੇ ਆ, ਨਵੀਂ ਪਾਰਟੀ ਬਣਾਉਣ ਜਾ ਰਹੇ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਕਿ ਚੌਵੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਮੁਕਤਸਰ ਦੀ ਧਰਤੀ ਤੇ ਪਹੁੰਚ ਸਕਣ। ਆਪਣੇ ਕਮੈਂਟ ਵੀ ਜ਼ਰੂਰ ਲਿਖਿਓ। ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਨ ਵਾਲੇ ਇਹ ਜ਼ਰੂਰ ਤੁਸੀਂ ਉੱਥੇ ਆਪਣੀ ਹਾਜ਼ਰੀ ਲਵਾਇਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਵੀ ਇੱਕ ਹਾਜ਼ਰੀ ਆ, ਕਿਉਂਕਿ ਸਾਡੇ ਕੋਲ ਹੋਰ ਵੱਡਾ ਕੋਈ ਪ੍ਰਬੰਧ ਨਹੀਂ। ਸਰਕਾਰਾਂ ਕੋਲੇ ਅਨੇਕਾਂ ਰੁਪਈਆ ਗਾ, ਉਹ ਬੜੇ ਇਸ਼ਤਿਹਾਰ ਦੇ ਸਕਦੀਆਂ ਨੇ, ਬੜਾ ਕੁਝ ਕਰ ਸਕਦੀਆਂ ਨੇ। ਸਾਡੇ ਕੋਲ ਇੱਕ ਇੱਕ ਪਲੇਟਫਾਰਮ ਇਹ ਆ, ਅਸੀਂ ਆਪਣੇ ਚੈਨਲ ਦੇ ਜ਼ਰੀਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਸੁੱਚੀ ਸੁੱਚੀ ਆਵਾਜ਼ ਤੁਹਾਡੇ ਤੱਕ ਪਹੁੰਚਾ ਦਈਏ ਤੇ ਤੁਸੀਂ ਇਸ ਆਵਾਜ਼ ਨੂੰ ਅੱਗੇ ਫਾਰਵਰਡ ਕਰ ਦਿਓ। ਇਹ ਵੀ ਇੱਕ ਨੇਕੀ ਦਾ ਕੰਮ ਆ, ਕਿਉਂਕਿ ਕਈ ਨੌਜਵਾਨਾਂ ਨੂੰ ਨਹੀਂ ਪਤਾ ਹੁੰਦਾ। ਬੇਸ਼ੱਕ ਅੱਜ ਇੰਟਰਨੈਟ ਦਾ ਸਮਾਂ ਗਾ, ਸੋਸ਼ਲ ਮੀਡੀਆ ਦਾ ਸਮਾਂ ਗਾ, ਪਲ ਪਲ ਦੀ ਖਬਰ ਮਿਲਦੀ ਆ, ਪਰ ਫਿਰ ਵੀ ਕਈ ਵਾਰ ਹੁੰਦਾ ਗਾ ਜੇਕਰ ਅਸੀਂ ਬੋਲਦੇ ਹਾਂ, ਅਸੀਂ ਗੱਲਾਂ ਕਰਦੇ ਹਾਂ, ਜੇ ਸਾਡੀ ਗੱਲ ਨੌਜਵਾਨਾਂ ਤੱਕ, ਸਾਡੀਆਂ ਮਾਵਾਂ ਤੱਕ, ਸਾਡੀਆਂ ਭੈਣਾਂ ਤੱਕ ਪਹੁੰਚਦੀ, ਸਾਡੇ ਬਜ਼ੁਰਗਾਂ ਤੱਕ ਪਹੁੰਚਦੀ ਆ, ਤਾਂ ਬਹੁਤ ਸਾਨੂੰ ਸਕੂਨ ਮਿਲਦਾ ਕਿ ਠੀਕ ਆ ਕਿ ਸਾਡੀ ਕਹੀ ਗੱਲ ਆ ਸਾਡੀਆਂ ਮਾਵਾਂ, ਭੈਣਾਂ, ਨੌਜਵਾਨਾਂ ਵੀਰਾਂ ਤੱਕ ਪਹੁੰਚੀ ਜ਼ਰੂਰ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਮੇਸ਼ਾ ਤੁਹਾਡਾ ਰਿਣੀ ਰਹਾਂਗਾ ਤੇ ਪ੍ਰਮਾਤਮਾ ਕਰੇ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇ, ਖੇੜੇ ਲੈ ਕੇ ਆਵੇ, ਤੁਸੀਂ ਹੱਸਦੇ ਰਹੋ, ਬਸਦੇ ਰਹੋ, ਤੰਦਰੁਸਤੀ ਰੱਖੇ ਪ੍ਰਮਾਤਮਾ ਹਰ ਇੱਕ ਦੇ ਪਰਿਵਾਰ ਦੇ ਵਿੱਚ। ਪ੍ਰਮਾਤਮਾ ਹਰ ਇੱਕ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਚਾਹੇ ਉਹ ਦੁਸ਼ਮਣ ਆ। ਅਸੀਂ ਕਹਿੰਦੇ ਆ ਸਭ ਦਾ ਸਰਬੱਤ ਦਾ ਭਲਾ ਮੰਗਦਾ ਸਿੱਖ ਕੌਮ, ਸਭ ਤੰਦਰੁਸਤ ਰਹਿਣ, ਸਭ ਦੇ ਪਰਿਵਾਰ ਤੰਦਰੁਸਤ ਰਹਿਣ, ਬੱਚੇ ਰਹਿਣ, ਬਜ਼ੁਰਗ ਰਹਿਣ, ਸਾਡੀਆਂ ਮਾਵਾਂ ਭੈਣਾਂ ਸਾਰੇ ਘਰ ਪਰਿਵਾਰ ਸੁਖੀ ਬਸੇ ਸਭ ਸਭ ਦਾ। ਇਸ ਕਰਕੇ ਮੈਂ ਤੁਹਾਡੇ ਆਗਿਆ ਲੈਂਦਾ, ਅਗਲੀ ਵੀਡੀਓ ਤੱਕ ਦਿਓ ਇਜਾਜ਼ਤ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।